ਦਿਨ ਹੈ 2 ਫਰਵਰੀ 2008 ਦਾ, ਅਮਰੀਕਾ ਤੇ ਕੈਨੇਡਾ ਦੀ ਸਵੇਰ। ਤਿੰਨ ਫੋਨ ਕਾਲਸ ਜਾਂਦੀਆਂ ਨੇ ਅਲੱਗ-ਅਲੱਗ ਜਗ੍ਹਾ ਤੋਂ ਅਲੱਗ-ਅਲੱਗ ਲੋਕਾਂ ਨੂੰ, ਪਰ ਇਹ ਤਿੰਨੇ ਕੀਤੇ ਹੋਏ ਫੋਨ ਇੱਕੋ ਹੀ ਜਗ੍ਹਾ ਦੇ ਉੱਪਰ ਹੋਈ ਘਟਨਾ ਦੇ ਬਾਰੇ 'ਚ ਹੈ। ਇਹ ਘਟਨਾ ਹੈ University City apartment, Mission Mallard Creek apartment ਨੇ ਇਹ ਯੂਨੀਵਰਸਿਟੀ ਆਫ ਨਾਰਥ ਕੈਰੋਲਾਈਨਾ ਦੇ ਅੰਦਰ। ਸਭ ਤੋਂ ਪਹਿਲੀ ਕਾਲ ਤਕਰੀਬਨ ਸਵੇਰੇ 5:30 ਵਜੇ ਦੇ ਨੇੜੇ ਤੇੜੇ ਅਮਨਦੀਪ ਬਰਾੜ ਨਾਂ ਦਾ ਇੱਕ ਲੜਕਾ, 23 ਸਾਲ ਉਹਦੀ ਉਮਰ ਹੈਗੀ ਆ, ਨਾਰਥ ਕੈਰੋਲਾਈਨਾ ਤੋਂ ਵਾਪਸ ਪੰਜਾਬ ਆਪਣੇ ਪੇਰੈਂਟਸ ਨੂੰ ਕਰਦਾ। ਦੂਸਰੀ ਕਾਲ ਤਕਰੀਬਨ ਸਵੇਰੇ 6 ਵਜੇ ਅਮਰੀਕਾ ਦਾ ਟਾਈਮ, ਨਾਰਥ ਕੈਰੋਲਾਈਨਾ ਦਾ, ਇੱਕ ਇਨਸਾਨ ਦਲਜੀਤ ਸਿੰਘ ਉਹਨਾਂ ਦਾ ਨਾਮ ਹੈ, ਆਪਣੇ ਬੈੱਡ ਦੇ ਉੱਪਰ ਹਾਲੇ ਵੀ ਸੌਂ ਰਹੇ ਆ, ਉਹਨਾਂ ਨੂੰ ਕਾਲ ਜਾਂਦੀ ਆ। ਤੀਸਰੀ ਕਾਲ 8:46 ਦੇ ਉੱਪਰ ਕੀਤੀ ਗਈ। ਇਹ ਕੀਤੀ ਜਾਂਦੀ ਆ ਯੂਨੀਵਰਸਿਟੀ ਕੈਂਪਸ ਦੇ ਅੰਦਰ ਤੋਂ, ਕਿਉਂਕਿ ਇਸ ਅਪਾਰਟਮੈਂਟ ਦੇ ਵਿੱਚ ਇੱਕ ਕਪਲ ਰਹਿ ਰਿਹਾ ਸੀ। ਇਹਨਾਂ ਦੇ ਅਪਾਰਟਮੈਂਟ ਦੇ ਫਲੈਟ ਦੇ ਬਿਲਕੁਲ ਨਾਲ ਦਾ ਜਿਹੜਾ ਫਲੈਟ ਹੈ, ਉਹ ਵੀ ਇੱਕ ਸਟੂਡੈਂਟ ਦਾ। ਇਸ ਕਪਲ ਨੂੰ, ਸਪੈਸ਼ਲੀ ਉਸ ਲੜਕੀ ਨੂੰ, ਕਿਉਂਕਿ ਉਸ ਯੂਨੀਵਰਸਿਟੀ ਦੀ ਸਟੂਡੈਂਟ ਆ, ਉਹਨੂੰ ਚੰਗੀ ਤਰ੍ਹਾਂ ਜਾਣਦਾ, ਉਹਨਾਂ ਦੀ ਰੂਟੀਨ ਦਾ ਉਹਨੂੰ ਪਤਾ ਹੈ। ਪਰ ਹੁਣ 8:46 ਹੋ ਚੁੱਕੇ ਆ, ਇਸ ਅਪਾਰਟਮੈਂਟ ਦੇ ਅੰਦਰੋਂ ਕੋਈ ਹਲਚਲ ਨਹੀਂ ਹੈ। ਉਹਨੂੰ ਇਹ ਅਜੀਬ ਲੱਗਦਾ। ਇੱਕ ਅਜੀਬ ਲੱਗਣ ਦਾ ਕਾਰਨ ਹੋਰ ਆ, ਇਸੇ ਸਵੇਰ ਨੂੰ ਵੱਡੇ ਤੜਕੇ ਉਹਨੂੰ ਇਸ ਅਪਾਰਟਮੈਂਟ ਦੇ ਅੰਦਰੋਂ ਬਹੁਤ ਜ਼ਿਆਦਾ ਰੌਲੇ ਦੀਆਂ, ਲੜਾਈ ਦੀਆਂ, ਆਪਸ ਦੇ ਵਿੱਚ ਦੀਆਂ ਆਵਾਜ਼ਾਂ ਆਉਂਦੀਆਂ, ਤੇ ਜਦੋਂ 8:46 ਤੱਕ ਹੁਣ ਇਸ ਅਪਾਰਟਮੈਂਟ ਦੇ ਅੰਦਰ ਬਿਲਕੁਲ ਚੁੱਪ ਛਾਈ ਹੋਈ ਆ, ਤਾਂ ਉਹਨੂੰ ਇੱਕ ਤੌਖਲਾ ਲੱਗਦਾ। ਪੁਲਿਸ ਨੂੰ ਉਹ ਫੋਨ ਕਰਦਾ ਤੇ ਕਹਿੰਦਾ ਕਿ ਤੁਸੀਂ ਇਸ ਅਪਾਰਟਮੈਂਟ ਦੇ ਅੰਦਰ ਆ ਕੇ ਚੈੱਕ ਕਰੋ ਕਿ ਕੀ ਸਭ ਕੁਝ ਸਹੀ ਹੈ ਜਾਂ ਨਹੀਂ। ਇਹਨਾਂ ਸਾਰੀਆਂ ਫੋਨ ਕਾਲਸ ਤੋਂ ਬਾਅਦ ਇਸ ਫਲੈਟ ਦੇ ਅੰਦਰ ਸਭ ਤੋਂ ਪਹਿਲਾਂ ਪਹੁੰਚਣ ਵਾਲੇ ਹੁੰਦੇ ਨੇ ਦਿਲਜੀਤ ਸਿੰਘ ਨਾਮ ਦੇ ਉਹ ਇਨਸਾਨ, ਕਿਉਂਕਿ ਇੱਥੋਂ ਬਹੁਤ ਜ਼ਿਆਦਾ ਦੂਰ ਨਹੀਂ ਰਹਿੰਦੇ ਉਹ। ਦੂਸਰੀ ਚੀਜ਼ ਇਹ ਆ, ਇੱਥੇ ਰਹਿਣ ਵਾਲੇ ਜਿਹੜਾ ਕਪਲ ਹੈ, ਉਹਨਾਂ ਦੇ ਵਿੱਚੋਂ ਜਿਹੜੀ 20 ਸਾਲ ਦੀ ਲੜਕੀ ਹੈ ਸਿਮਰਤ ਕੌਰ ਗਿੱਲ, ਉਹ ਉਹਨਾਂ ਦੀ ਆਪਣੀ ਬੇਟੀ ਆ। ਜੋ ਨਿਊਜ਼ ਉਹਨਾਂ ਨੂੰ ਮਿਲੀ ਫੋਨ ਦੇ ਉੱਪਰ, ਉਹ ਨਿਊਜ਼ ਹੈ ਉਹਨਾਂ ਦੀ ਆਪਣੀ ਹੀ ਬੇਟੀ ਦੀ ਮੌਤ ਦੀ। ਉਹ ਬੇਟੀ ਜਿਹਦਾ ਸਿਰਫ 2 ਸਾਲ ਪਹਿਲਾਂ ਵਿਆਹ ਹੋਇਆ। ਡੁਪਲੀਕੇਟ ਚਾਬੀ ਦੇ ਨਾਲ, ਕੰਬਦੇ ਹੱਥਾਂ ਦੇ ਨਾਲ, ਅੱਖਾਂ ਦੇ ਵਿੱਚ ਹੰਝੂ ਭਰ ਕੇ ਜਦੋਂ ਉਹ ਉਸ ਫਲੈਟ ਨੂੰ ਖੋਲ੍ਹਦੇ ਆ, ਤਾਂ ਉਹਨਾਂ ਨੂੰ ਬੈੱਡ ਦੇ ਉੱਪਰ ਮੂਧੇ ਮੂੰਹ ਲੇਟੀ ਹੋਈ ਆਪਣੀ ਬੇਟੀ ਦਿਖਦੀ ਆ। ਨਾਮ ਲੈਣ ਤੇ ਵੀ ਉਹ ਨਹੀਂ ਉੱਠਦੀ, ਹੱਥ ਲਾਉਣ ਤੇ ਵੀ ਉਹ ਨਹੀਂ ਉੱਠਦੀ। ਤਾਂ ਹੁਣ ਉਹਨਾਂ ਨੂੰ ਕਨਫਰਮ ਹੋ ਚੁੱਕਿਆ ਕਿ ਉਹਨਾਂ ਦੀ ਬੇਟੀ ਇਸ ਦੁਨੀਆ ਤੋਂ ਰੁਖਸਤ ਹੋ ਚੁੱਕੀ ਹੈ। ਆਸੇ-ਪਾਸੇ ਦਾ ਜਿਹੜਾ ਕਮਰੇ ਦਾ ਸੀਨ ਹੈ, ਚਾਦਰ ਖਿੱਲਰੀ ਹੋਈ ਆ, ਆਸੇ-ਪਾਸੇ ਸਮਾਨ ਇੱਧਰ ਉੱਧਰ ਪਿਆ ਵਾ, ਜਿੱਥੋਂ ਇਹ ਪਤਾ ਲੱਗਦਾ ਕਿ ਇੱਥੇ ਕੋਈ ਲੜਾਈ ਝਗੜਾ ਆਪਸ ਦੇ ਵਿੱਚ ਹੋਇਆ, ਕੋਈ ਹੱਥੋਂ ਪਾਈ ਹੋਈ ਆ। ਅਗਲਾ, ਸਿਮਰਤ ਦਾ ਆਪਣਾ ਇੱਕ ਪੈਟ ਡੌਗ ਸੀ, ਉਹਦਾ ਨਾਮ ਸੀ ਕੋਕੋ। ਉਹ ਜੰਜੀਰ ਦੇ ਨਾਲ ਬਾਥਰੂਮ ਦੇ ਵਿੱਚ ਬੰਨਿਆ ਹੋਇਆ ਲਗਾਤਾਰ ਭੌਂਕ ਰਿਹਾ ਵਾ। ਸਿਮਰਤ ਦੇ ਗਰਦਨ ਦੇ ਉੱਪਰ ਇੱਕ ਬਹੁਤ ਜ਼ਬਰਦਸਤ ਕੱਟ ਦਾ ਨਿਸ਼ਾਨ ਆ, ਕਿਸੇ ਤੇਜ਼ਧਾਰ ਹਥਿਆਰ ਦੇ ਨਾਲ ਮਾਰਿਆ ਹੋਇਆ। ਇੱਕ ਸਰਾਣਾ ਉਹਦੇ ਸਿਰ ਦੇ ਉੱਪਰ ਵੀ ਪਿਆ ਸੀ। ਤਾਂ ਜਿਹੜੀ ਮੌਤ ਹੈਗੀ ਆ, ਜਾਂ ਤਾਂ ਉਹ ਕੱਟ ਦੇ ਨਾਲ ਹੋਈ ਹੋਊਗੀ ਜਾਂ ਫਿਰ ਉਹ ਸਰਾਣੇ ਦੇ ਨਾਲ ਦਮ ਘੁੱਟ ਕੇ ਸਿਮਰਤ ਨੂੰ ਮਾਰਿਆ ਗਿਆ ਹੋਊਗਾ। ਸਿਮਰਤ ਘਰੇ ਹੈ, ਪਰ ਉਹਦਾ ਜਿਹੜਾ ਹਸਬੈਂਡ ਹੈ 23 ਸਾਲ ਦਾ ਅਮਨਦੀਪ ਸਿੰਘ, ਉਹ ਦਲਜੀਤ ਹੋਣਾ ਨੂੰ ਕਿਤੇ ਵੀ ਨਹੀਂ ਲੱਭਦਾ। ਥੋੜੀ ਦੇਰ ਤੋਂ ਬਾਅਦ, ਕਿਉਂਕਿ 8:46 ਦੇ ਉੱਪਰ ਪੁਲਿਸ ਨੂੰ ਵੀ ਫੋਨ ਜਾ ਚੁੱਕਿਆ, ਪੁਲਿਸ ਪਹੁੰਚਦੀ ਆ। 4 ਜਾਂ 5 ਘੰਟੇ ਦੀ ਭਾਲ ਤੋਂ ਬਾਅਦ ਚੈਰਲੋਟ ਮੈਕਲਿੰਬਰਗ ਸਟੇਟ ਦੀ ਪੁਲਿਸ ਜਿਹੜੀ ਆ, ਉਹ ਅਮਨਦੀਪ ਬਰਾੜ ਨੂੰ ਇੱਕ ਮੈਕਡੋਨਲਡ ਰੈਸਟੋਰੈਂਟ ਦੇ ਵਿੱਚ ਬੈਠੇ ਹੋਏ ਨੂੰ ਗ੍ਰਿਫਤਾਰ ਕਰ ਲੈਂਦੀ ਹੈ। ਹੁਣ ਕੌਣ ਨੇ ਇਹ simrit gill, 20 ਸਾਲ ਦੀ ਲੜਕੀ ਜਿਹੜੀ ਕਤਲ ਹੋ ਚੁੱਕੀ ਹੈ, ਜਿਹਦੀ ਮੌਤ ਹੋ ਚੁੱਕੀ ਹੈ, ਤੇ ਕੌਣ ਹੈ ਇਹ ਲੜਕਾ ਅਮਨਦੀਪ ਬਰਾੜ? ਹੁਣ ਇਹ ਪੂਰੀ ਕਹਾਣੀ ਸਮਝਣ ਦੇ ਲਈ ਸਾਨੂੰ ਥੋੜਾ ਜਿਹਾ ਕੁਝ ਸਾਲ ਪਿੱਛੇ ਜਾਣਾ ਪਊਗਾ। simrit gill ਇੱਕ punjabi ਮਾਈਗ੍ਰੈਂਟ ਫੈਮਿਲੀ ਦੇ ਵਿੱਚ ਕੈਨੇਡਾ ਦੇ ਵਿੱਚ ਇਹਨਾਂ ਦਾ ਜਨਮ ਹੁੰਦਾ। ਪੰਜਵੀਂ ਗ੍ਰੇਡ ਤੱਕ ਪਹੁੰਚਦੇ ਪਹੁੰਚਦੇ ਸਕੂਲ ਦੇ ਇਹ ਪੂਰੀ ਦੀ ਪੂਰੀ ਫੈਮਿਲੀ ਸ਼ਿਫਟ ਹੋ ਜਾਂਦੀ ਆ ਅਮਰੀਕਾ। ਮੋਜ਼ਵਿਲ ਨਾਮ ਦੀ ਜਗ੍ਹਾ ਹੈਗੀ ਆ ਨਾਰਥ ਕੈਰੋਲੀਨਾ ਦੇ ਵਿੱਚ। ਬਚਪਨ ਤੋਂ ਹੀ ਇਹ ਲੜਕੀ ਜੋ ਹੈਗੀ ਆ ਸਿਮਰਤ, ਬਹੁਤ ਹੀ ਜ਼ਿਆਦਾ ਇੰਟੈਲੀਜੈਂਟ, ਪੜ੍ਹਨ ਲਿਖਣ ਵਾਲੀ, ਇਸ ਤਰ੍ਹਾਂ ਦੀ ਇਹਦੀ ਦੁਨੀਆ ਵਾ। ਸੁਪਨਾ ਇਹਦਾ ਹੈਗਾ ਕਿ ਆਈ ਸਰਜਨ ਬਣਨ ਦਾ, ਅੱਖਾਂ ਦਾ ਡਾਕਟਰ ਬਣਨ ਦਾ, ਤੇ ਮਜ਼ਾਕ ਦੇ ਵਿੱਚ ਹਮੇਸ਼ਾ ਇਹ ਕਹਿੰਦੀ ਆ ਕਿ ਮੇਰਾ ਜਿਹੜਾ ਸਭ ਤੋਂ ਪਹਿਲਾ ਪੇਸ਼ੈਂਟ ਹੋਊਗਾ ਉਹ ਮੇਰੇ ਖੁਦ ਦੇ ਡੈਡ ਹੋਣਗੇ, ਕਿਉਂਕਿ ਉਹਨਾਂ ਨੂੰ ਐਨਕਾਂ ਦੀ ਬਹੁਤ ਜ਼ਿਆਦਾ ਲੋੜ ਹੈਗੀ ਆ। ਅਮਰੀਕਾ ਦੇ ਵਿੱਚ ਪਲੀ ਬੜੀ ਇਹ ਲੜਕੀ, ਜ਼ਿਆਦਾਤਰ ਇਹਦੇ ਜਿਹੜੇ ਦੋਸਤ ਨੇ, ਜ਼ਿਆਦਾਤਰ ਕਲਾਸਮੇਟ ਨੇ, ਜਿਹੜਾ ਇਹਦਾ ਸਰਕਲ ਹੈਗਾ ਉਹ ਵੀ ਗੋਰੇ ਗੋਰੀਆਂ ਦਾ। ਸਿਮਰਤ ਦੇ ਇੱਕ ਬਹੁਤ ਹੀ ਨਜ਼ਦੀਕੀ ਦੋਸਤ ਹੋਪ ਸਿਫੋਰਡ, ਉਹ ਬਾਅਦ ਦੇ ਵਿੱਚ ਇੱਕ ਇੰਟਰਵਿਊ 'ਚ ਦੱਸਦੇ ਆ ਕਿ ਸਿਮਰਤ ਇੱਕ ਇਹੋ ਜਿਹੀ ਲੜਕੀ ਸੀ ਜਿਹਦੇ ਨਾਲ ਕੋਈ ਵੀ ਉਹਦੇ ਵੱਲ, ਉਹਦੀ ਸ਼ਖਸੀਅਤ ਵੱਲ ਉਸੇ ਟਾਈਮ ਖਿੱਚਿਆ ਆਊਗਾ, ਕਿਉਂਕਿ ਉਹ ਇੰਟੈਲੀਜੈਂਟ ਸੀ, ਕੌਨਫੀਡੈਂਟ ਸੀ ਤੇ ਬਹੁਤ ਹੀ ਜ਼ਿਆਦਾ ਚੀਅਰਫੁਲ ਸੀ। ਤੇ ਇਹੋ ਜਿਹੀ ਪਰਸਨੈਲਿਟੀ ਹੈ ਜਿਹਨੂੰ ਹਰ ਕੋਈ ਦੇਖ ਕੇ ਖੁਸ਼ ਹੁੰਦਾ ਵਾ। ਜੈਕਬ ਸਟਾਰ ਤੇ ਹੋਪ ਸਿਫੋਰਡ, ਇਹ ਦੋ ਜਾਣੇ ਨੇ ਜਿਹੜੇ ਸਭ ਤੋਂ ਜ਼ਿਆਦਾ ਕਲੋਜ਼ ਨੇ ਸਿਮਰਤ ਦੇ, ਉਹਨਾਂ ਦੇ ਬੈਸਟ ਫਰੈਂਡ ਆਪਾਂ ਇਹਨਾਂ ਨੂੰ ਕਹਿ ਸਕਦੇ ਹਾਂ। ਸਿਮਰਤ ਦੀ ਉਮਰ ਸਿਰਫ 12 ਸਾਲ ਹੁੰਦੀ ਆ ਜਦੋਂ ਉਹਦੇ ਪਿਤਾ ਦਿਲਜੀਤ ਸਿੰਘ ਉਹਦੇ ਲਈ ਇੱਕ ਲੜਕੇ ਨੂੰ ਫਾਈਨਲ ਕਰ ਲੈਂਦੇ। ਹਾਲੇ ਉਹ ਟੀਨੇਜਰ ਵੀ ਨਹੀਂ ਹੈ। ਲੜਕਾ ਸਿਲੈਕਟ ਕੀਤਾ ਗਿਆ ਇੰਡੀਆ ਤੋਂ, ਉਸ ਲੜਕੇ ਦਾ ਨਾਮ ਹੈ ਅਮਨਦੀਪ ਸਿੰਘ ਬਰਾੜ। ਸਿਮਰਤ ਤੋਂ 3 ਸਾਲ ਵੱਡਾ, ਤਾਂ ਉਸ ਟਾਈਮ ਉਹਦੀ ਉਮਰ 15 ਸਾਲ ਦੇ ਤਕਰੀਬਨ ਰਹੀ ਹੋਊਗੀ। ਅਗਲੇ ਸਾਲ ਇਹਨਾਂ ਦੋਨਾਂ ਦਾ ਜੋ ਵੀ ਰਿਸ਼ਤੇਦਾਰਾਂ ਦੇ ਵਿਚਕਾਰ ਆਪਸ ਦੇ ਵਿੱਚ ਹੋਣਾ ਵਾ, ਜਿਹਨੂੰ ਆਪਾਂ ਪੱਕ ਠੱਕ ਬੋਲ ਦਿੰਨੇ ਆ ਕਿ ਪੱਕਾ ਹੋ ਗਿਆ ਰਿਸ਼ਤਾ, ਉਹ ਹੋ ਜਾਂਦਾ। ਇਸ ਤੋਂ ਪਹਿਲਾਂ ਕਿ ਸਿਮਰਤ ਨੂੰ ਹਲੇ ਇੰਨੀ ਸਮਝ ਵੀ ਆਵੇ ਇਹ ਸਾਰਾ ਕੁਝ ਕੀ ਹੋ ਰਿਹਾ ਉਹਦੇ ਲਈ, ਪਰ ਉਹਦੀ ਜਿਹੜੀ ਕਿਸਮਤ ਹੈਗੀ ਆ ਉਹ ਇੱਕ ਇਨਸਾਨ ਦੇ ਨਾਲ ਆਲਰੇਡੀ ਬੰਨੀ ਜਾ ਚੁੱਕੀ ਆ। 5 ਸਾਲ ਹੋਰ ਲੰਘਦੇ ਆ, ਸਿਮਰਤ 18 ਸਾਲ ਦੀ ਹੋ ਜਾਂਦੀ ਹੈ ਤੇ ਅਮਨਦੀਪ ਤਕਰੀਬਨ 21 ਜਾਂ 22 ਸਾਲ ਦਾ ਹੋ ਜਾਂਦਾ। 18 ਸਾਲ ਦਾ ਹੋਣ ਦੇ ਉੱਪਰ ਇਹਨਾਂ ਦੋਨਾਂ ਦਾ ਵਿਆਹ ਕੀਤਾ ਜਾਂਦਾ। ਵਿਆਹ ਦੇ ਟਾਈਮ ਦੇ ਉੱਪਰ ਅਮਨਦੀਪ ਬਾਕੀ ਹੋਰ ਬਹੁਤ ਸਾਰੇ ਸਟੂਡੈਂਟਸ ਦੀ ਤਰ੍ਹਾਂ ਕੈਨੇਡਾ ਦੇ ਵਿੱਚ ਸਟੂਡੈਂਟ ਵੀਜ਼ਾ ਦੇ ਉੱਪਰ ਆਇਆ ਹੋਇਆ ਸੀ ਓਨਟਾਰੀਓ। ਵਿਆਹ ਤੋਂ ਬਾਅਦ ਪਹਿਲਾਂ ਅਮਨਦੀਪ ਸਿਮਰਤ ਦੇ ਨਾਲ ਉਹਦੀ ਫੈਮਿਲੀ ਦੇ ਘਰ ਦੇ ਵਿੱਚ ਸ਼ਿਫਟ ਹੋ ਜਾਂਦਾ ਨਾਰਥ ਕੈਰੋਲੀਨਾ। ਪਰ ਉਸ ਤੋਂ ਥੋੜੀ ਕੁ ਦੇਰ ਬਾਅਦ, ਕਿਉਂਕਿ ਸਿਮਰਤ ਦਾ ਸੁਪਨਾ ਹੈ ਇੱਕ ਡਾਕਟਰ ਬਣਨ ਦਾ, ਤਾਂ ਉਹ ਯੂਨੀਵਰਸਿਟੀ ਆਫ ਨਾਰਥ ਕੈਰੋਲੀਨਾ ਚਲੀ ਜਾਂਦੀ ਆ। ਉੱਥੇ ਉਹਨੂੰ ਇੱਕ ਕਮਰਾ ਮਿਲਦਾ, ਉਹੀ ਕਮਰਾ ਜਿਹਦਾ ਆਪਾਂ ਹੁਣੇ ਜ਼ਿਕਰ ਕੀਤਾ, ਜਿਹੜਾ ਕਿ ਬਾਅਦ ਦੇ ਵਿੱਚ ਇੱਕ crime ਸੀਨ ਬਣ ਜਾਂਦਾ। ਤਾਂ ਅਮਨਦੀਪ ਸਿਮਰਤ ਦੇ ਨਾਲ ਉਸ ਕਮਰੇ ਦੇ ਵਿੱਚ ਸ਼ਿਫਟ ਹੋ ਜਾਂਦਾ। ਬਾਹਰੋਂ ਦੇਖਣ ਵਾਲਿਆਂ ਨੂੰ ਇਹ ਜਿਹੜੀ ਮੈਰਿਜ ਆ, ਇਹ ਜਿਹੜਾ ਰਿਲੇਸ਼ਨ ਆ, ਉਹਦੇ 'ਚ ਕੋਈ ਵੀ ਕਮੀ ਨਹੀਂ ਦਿਖਦੀ। ਉਹਨਾਂ ਨੂੰ ਲੱਗਦਾ ਕਿ ਬਹੁਤ ਚੰਗਾ ਇਹ ਰਿਲੇਸ਼ਨ ਹੈਗਾ ਵਾ, ਬਹੁਤ ਸਾਰੀਆਂ ਚੀਜ਼ਾਂ ਨੇ ਦੋਨਾਂ ਦੀਆਂ ਸਾਂਝੀਆਂ ਨੇ, ਉਮਰ ਦਾ ਜ਼ਿਆਦਾ ਫਰਕ ਨਹੀਂ ਹੈ। ਪਰ ਇੱਕ ਪ੍ਰੋਬਲਮ ਹੈਗੀ ਸੀ ਪਹਿਲਾਂ ਤੋਂ ਹੀ, ਪਰ ਜਿਹਨੂੰ ਕਿਸੇ ਨੇ ਵੀ ਉਸ ਟਾਈਮ ਤੱਕ ਨਹੀਂ ਦੇਖਿਆ। ਉਹ ਪ੍ਰੋਬਲਮ ਸੀਗੀ ਇਸ ਵਿਆਹ ਦੇ ਸਭ ਤੋਂ ਮੇਨ ਦੋ ਕਰੈਕਟਰਾਂ ਦੀ, ਸਿਮਰਤ ਦੀ ਤੇ ਅਮਨਦੀਪ ਦੀ। ਦਲਜੀਤ ਸਿੰਘ ਹੋਣਾ ਨੇ ਸੋਚਿਆ ਕਿ ਲੜਕਾ ਪੰਜਾਬ ਦਾ ਵਾ, ਸਾਡੇ ਆਪਣੇ ਕਲਚਰ ਦਾ, ਪਰ ਇੱਕ ਚੀਜ਼ ਉਹ ਮਿਸ ਕਰ ਗਏ ਕਿ ਪੰਜਾਬ ਦਾ ਕਲਚਰ ਉਹਨਾਂ ਦਾ ਕਲਚਰ ਆ। ਉਹਨਾਂ ਦੀ ਬੇਟੀ ਅਮਰੀਕਾ ਦੇ ਵਿੱਚ ਹੀ ਵੱਡੀ ਹੋਈ ਆ, ਉਹਦੇ ਜਿਹੜੇ ਦੋਸਤ ਨੇ, ਜਿਹੜੇ ਉਹਦੇ ਕਲਾਸਮੇਟ ਨੇ, ਉਹ ਸਾਰੇ ਤਕਰੀਬਨ ਗੋਰੇ ਗੋਰੀਆਂ ਨੇ। ਉਹਦਾ ਸੁਭਾਅ ਪੂਰੀ ਤਰ੍ਹਾਂ ਨਾਲ ਅਮਰੀਕਨ ਆ, ਜਦੋਂ ਕਿ ਅਮਨਦੀਪ ਬਿਲਕੁਲ ਇੱਕ punjabi ਪਿਛੋਕੜ ਦਾ ਨੌਜਵਾਨ ਹੈਗਾ। ਇੱਕ ਹੋਰ ਫਰਕ ਆ ਇਹਨਾਂ ਦੋਨਾਂ ਦੇ ਵਿੱਚ, ਜਿੱਥੇ ਇੱਕ ਪਾਸੇ ਸਿਮਰਤ, ਉਹਦਾ ਆਲਾ ਦੁਆਲਾ, ਉਹਦਾ ਚੌਗਿਰਦਾ, ਉਹਦੇ ਦੋਸਤ ਮਿੱਤਰ, ਉਹ ਸਭ ਕੁਝ ਉਹਦਾ ਆਪਣਾ ਵਾ। ਦੂਸਰੇ ਪਾਸੇ ਅਮਨਦੀਪ, ਅਮਰੀਕਾ ਦਾ ਕਲਚਰ ਪੂਰੀ ਤਰ੍ਹਾਂ ਨਾਲ ਕੈਨੇਡਾ ਤੋਂ ਡਿਫਰੈਂਟ ਆ। ਅਮਨਦੀਪ ਜਦੋਂ ਉੱਥੇ ਪਹੁੰਚਦਾ ਤਾਂ ਬਿਲਕੁਲ ਉਹ ਆਪਣੇ ਆਪ ਨੂੰ ਕੱਲਾ ਮਹਿਸੂਸ ਕਰਦਾ। ਕੱਲਾ ਮਹਿਸੂਸ ਕਰਨ ਦਾ ਇੱਕ ਫਰਕ ਹੋਰ ਆ, ਦੋਨਾਂ ਦੀ ਜ਼ਹਿਨੀਅਤ ਦੇ ਵਿੱਚ ਬਹੁਤ ਜ਼ਿਆਦਾ ਫਰਕ ਆ। ਸਿਮਰਤ ਜਿੱਥੇ ਇੱਕ ਪਾਸੇ ਬਹੁਤ ਐਂਬੀਸ਼ੀਅਸ ਆ, ਇੰਟੈਲੀਜੈਂਟ ਆ ਤੇ ਕੌਨਫੀਡੈਂਟ ਹੈਗੀ ਆ, ਉੱਥੇ ਹੀ ਦੂਸਰੇ ਪਾਸੇ ਅਮਨਦੀਪ ਤਾਂ ਉਹਨੂੰ ਉੱਥੇ ਢਲਣ ਦੇ ਵਿੱਚ ਔਖਿਆਈ ਫੀਲ ਹੁੰਦੀ ਆ, ਉਹ ਆਪਣੇ ਆਪ ਨੂੰ ਕੱਲਾ ਫੀਲ ਕਰਦਾ। ਅਗਲੀ ਚੀਜ਼ ਇਹ ਆ ਕਿ ਜਿੱਥੇ ਇੱਕ ਪਾਸੇ ਸਿਮਰਤ ਅੱਗੇ ਮੈਡੀਕਲ ਸਾਇੰਸ ਦੀ ਪੜ੍ਹਾਈ ਪੜ੍ਹ ਰਹੀ ਆ, ਉੱਥੇ ਹੀ ਅਮਨਦੀਪ ਪੜ੍ਹਾਈ ਦੇ ਵਿੱਚ ਸਿਮਰਤ ਦੇ ਬਰਾਬਰ ਨਹੀਂ ਹੈ। ਉਹ ਉੱਥੇ ਜ਼ਿਆਦਾਤਰ ਜਿਹੜੀਆਂ ਛੋਟੀਆਂ-ਮੋਟੀਆਂ ਜੌਬਸ ਨੇ ਸਿਰਫ ਉਹੀ ਕਰਦਾ ਤੇ ਗੈਸ ਸਟੇਸ਼ਨਾਂ ਦੇ ਉੱਪਰ ਹੀ ਉਹ ਕੰਮ ਕਰਦਾ। ਤੇ ਇੱਥੇ ਵੀ ਦੋਨਾਂ ਦਾ ਆਪਸ ਦੇ ਵਿੱਚ ਇੱਕ ਕਲੀਅਰ ਫਰਕ ਹੈਗਾ ਵਾ। ਪਰ ਅਮਨਦੀਪ ਦੇ ਲਈ ਇੱਕ ਹੋਰ ਵੱਡੀ ਪ੍ਰੋਬਲਮ ਇੱਥੇ ਇਹ ਹੈਗੀ ਆ, ਜਿਸ ਕਲਚਰ ਦੇ ਵਿੱਚੋਂ ਉਹ ਗਿਆ ਹੈ, ਸਾਡਾ ਜਿਹੜਾ ਆਪਣਾ ਇੱਕ ਮਰਦ ਪ੍ਰਧਾਨ ਸਮਾਜ ਹੈ, ਜਿਹਦੇ ਵਿੱਚ ਸਾਨੂੰ ਕੁਦਰਤੀ ਲੱਗਦਾ ਕਿ ਕੁਦਰਤ ਦੇ ਤੌਰ ਦੇ ਉੱਪਰ ਹੀ ਰਿਲੇਸ਼ਨ ਦੇ ਵਿੱਚ ਜਿਹੜਾ ਮਰਦ ਹੈਗਾ ਉਹ ਥੋੜਾ ਜਿਹਾ ਅੱਗੇ ਹੋਣਾ ਚਾਹੀਦਾ, ਉਹਦਾ ਹੱਥ ਥੋੜਾ ਉੱਪਰ ਹੋਣਾ ਚਾਹੀਦਾ, ਉਹਦੀ ਜਿਹੜੀ ਵਾਈਫ ਹੈਗੀ ਆ ਕੋਈ ਵੀ ਕੰਮ ਕਰੂਗੀ ਉਹਨੂੰ ਪੁੱਛ ਕੇ ਕਰਨਾ ਚਾਹੀਦਾ। ਪਰ ਜਿਹੜੀ ਉਹਦੀ ਪੋਜੀਸ਼ਨ ਆ ਸਿਮਰਤ ਦੇ ਨਾਲ ਰਹਿੰਦੇ ਹੋਏ, ਉਹ ਪੋਜੀਸ਼ਨ ਉਹਨੂੰ ਅਲਾਉ ਨਹੀਂ ਕਰਦੀ ਇਹ ਸਭ ਕੁਝ।
ਕਿਉਂਕਿ ਜਿੱਥੇ ਉਹ ਰਹਿ ਰਿਹਾ, ਉਹ ਜਗ੍ਹਾ ਵੀ ਸਿਮਰਤ ਕਰਕੇ ਮਿਲੀ ਹੋਈ ਆ, ਹੋਸਟਲ ਦੇ ਉਹ ਕਮਰੇ। ਅਗਲੀ ਚੀਜ਼ ਇਹ ਆ, ਪੈਸਾ ਕਮਾਉਣ ਦੇ ਚੱਕਰ ਦੇ ਵਿੱਚ ਜਾਂ ਪ੍ਰੋਫੈਸ਼ਨ ਦੇ ਵਿੱਚ ਕੌਣ ਅੱਗੇ ਹੈ ਦੋਨਾਂ ਤੋਂ, ਉੱਥੋਂ ਅਮਨਦੀਪ ਨੂੰ ਕਲੀਅਰ ਪਤਾ ਲੱਗ ਰਿਹਾ ਕਿ ਸਿਮਰਤ ਉਸ ਤੋਂ ਅੱਗੇ ਹੈ। ਹੌਲੀ ਹੌਲੀ ਇਹ ਚੀਜ਼ਾਂ ਅਮਨਦੀਪ ਦੇ ਦਿਲ ਦੇ ਉੱਪਰ, ਦਿਮਾਗ ਤੇ ਅਸਰ ਕਰਦੀਆਂ। ਇਕੱਲੇਪਨ ਤੋਂ ਗੁੱਸਾ ਵੱਧਦਾ, ਉਸ ਤੋਂ ਬਾਅਦ ਫਿਰ ਇੱਕ ਈਰਖਾ ਵੀ ਸਟਾਰਟ ਹੁੰਦੀ ਆ। ਸਿਮਰਤ ਆਪਣੀ ਲਾਈਫ ਦੇ ਵਿੱਚ ਪੂਰੀ ਤਰ੍ਹਾਂ ਬਿਜ਼ੀ ਆ ਆਪਣੀ ਪੜ੍ਹਾਈ ਦੇ ਵਿੱਚ। ਪੜ੍ਹਾਈ ਤੋਂ ਬਾਅਦ ਉਹ ਇੱਕ ਸਿਲਵੀਨਾ ਨਾਮ ਦੇ ਸਟੋਰ ਦੇ ਉੱਪਰ ਕੰਮ ਕਰਦੀ ਆ। ਕੰਮ ਤੋਂ ਬਾਅਦ ਉਹਦੇ ਆਪਣੇ ਬਹੁਤ ਸਾਰੇ ਫਰੈਂਡਸ ਨੇ, ਜਦੋਂ ਕਿ ਦੂਸਰੇ ਪਾਸੇ ਅਮਨਦੀਪ ਆਪਣੇ ਕੰਮ ਤੋਂ ਘਰੇ ਆ ਕੇ ਆਪਣਾ ਟਾਈਮ ਸਿਰਫ ਇੱਕ ਬੀਅਰ ਪੀਣ ਦੇ ਉੱਪਰ ਜਾਂ ਵੀਡੀਓ ਗੇਮਸ ਖੇਡਣ ਦੇ ਉੱਪਰ ਹੀ ਸਪੈਂਡ ਕਰਦਾ। ਮੇਗਨ ਕੈਸ਼ਮੈਨ, ਜਿਹੜੇ ਕਿ ਸਿਮਰਤ ਦੇ ਬਚਪਨ ਦੇ ਦੋਸਤ ਨੇ, ਇੱਥੇ ਇੱਕ ਇੰਨੀ ਕੁ ਅਜੀਬ ਚੀਜ਼ ਦੱਸਦੇ ਆ, ਤੁਸੀਂ ਹੈਰਾਨ ਹੋ ਜਾਓਗੇ ਸੁਣ ਕੇ। ਮੇਗਨ ਕੈਸ਼ਮੈਨ ਕਹਿੰਦੇ ਆ, ਸਿਮਰਤ ਦੀ ਮੈਰਿਜ ਹੋ ਚੁੱਕੀ ਸੀ, ਇਹ ਸਾਨੂੰ ਉਹਦੇ ਡੈਥ ਤੋਂ ਬਾਅਦ ਪਤਾ ਲੱਗਦਾ। ਉਹਦੇ ਸਰਕਲ ਦੇ ਵਿੱਚ ਸਿਰਫ ਦੋ ਇਨਸਾਨ ਸੀਗੇ, ਹੋਪ ਸਿਫੋਰਡ ਤੇ ਜੈਕਬ ਸਟਾਰ। ਸਿਰਫ ਇਹਨਾਂ ਦੋਨਾਂ ਨੂੰ ਪਤਾ ਸੀ ਕਿ ਸਿਮਰਤ ਦੀ ਮੈਰਿਜ ਹੋ ਚੁੱਕੀ ਆ। ਬਾਕੀ ਸਾਰਿਆਂ ਤੋਂ ਸਿਮਰਤ ਨੇ ਆਪਣਾ ਵਿਆਹ ਵੀ ਲੁਕੋ ਕੇ ਰੱਖਿਆ। ਹੁਣ ਇੱਥੇ ਥੋੜੀ ਜਿਹੀ ਆਪਾਂ ਸਿਮਰਤ ਦੀ ਲਾਈਫ ਦੀ ਗੱਲ ਕਰਦੇ ਹਾਂ। ਉਹਦੀ ਇੱਕ ਸਟੇਟਮੈਂਟ ਕਿ ਮੇਰਾ ਸਭ ਤੋਂ ਪਹਿਲਾ ਪੇਸ਼ੈਂਟ ਮੇਰੇ ਫਾਦਰ ਹੋਣਗੇ, ਉੱਥੋਂ ਇਹ ਪਤਾ ਲੱਗਦਾ ਕਿ ਇਹ ਲੜਕੀ ਆਪਣੇ ਫਾਦਰ ਦੇ ਬਹੁਤ ਕਲੋਜ਼ ਆ, ਉਹ ਆਪਣੇ ਫਾਦਰ ਨੂੰ ਬਹੁਤ ਹੀ ਪਿਆਰ ਕਰਦੀ ਆ। ਤਾਂ ਇੱਕ ਵਿਚਕਾਰ ਦਾ ਰਸਤਾ ਉਹ ਇਹ ਕੱਢਦੀ ਆ ਕਿ ਆਪਣੇ ਗੋਰੇ ਗੋਰੀ ਜਿਹੜੇ ਦੋਸਤ ਹੁੰਦੇ ਆ ਉਹਦੇ, ਉਹਨਾਂ ਨੂੰ ਆਪਣੀ ਮੈਰਿਜ ਇੱਕ ਪੰਜਾਬ ਤੋਂ ਆਏ ਹੋਏ ਮੁੰਡੇ ਦੇ ਨਾਲ ਜਿਹੜਾ ਉਹਦਾ ਵਿਆਹ ਹੋਇਆ, ਉਹਨੂੰ ਪੂਰੀ ਤਰ੍ਹਾਂ ਨਾਲ ਉਹ ਲੁਕੋ ਲੈਂਦੀ ਆ। ਮੇਗਨ ਕੈਸ਼ਮੈਨ ਅੱਗੇ ਦੱਸਦੇ ਆ, ਅਜੀਬ ਕੇਸ ਹੈਗਾ ਇਹ। ਮੇਗਨ ਕੈਸ਼ਮੈਨ ਕਹਿੰਦੇ ਆ, ਇੱਕ ਦਿਨ ਸੋਸ਼ਲ ਮੀਡੀਆ ਦੇ ਉੱਪਰ ਮੈਂ ਤੇ ਕੁਝ ਹੋਰ ਦੋਸਤ ਅਸੀਂ ਸਿਮਰਤ ਦੀਆਂ ਕੁਝ ਫੋਟੋਆਂ ਦੇਖ ਲੈਂਦੇ ਆ, ਜਿਹਦੇ ਵਿੱਚ ਉਹ ਜਿਵੇਂ ਇੰਡੀਅਨ ਲੜਕੀਆਂ ਜਿਹੜੀਆਂ ਹੁੰਦੀਆਂ, ਉਹ ਆਪਣੇ ਵਿਆਹ ਦੇ ਟਾਈਮ ਜਿਸ ਤਰ੍ਹਾਂ ਦੇ ਕੱਪੜੇ ਪਾਉਂਦੀਆਂ ਨੇ, ਸਿਮਰਤ ਨੇ ਉਸ ਤਰ੍ਹਾਂ ਦੇ ਕੱਪੜੇ ਉੱਥੇ ਪਾਏ ਹੋਏ ਸੀ। ਜਦੋਂ ਅਸੀਂ ਉਹਨੂੰ ਇਸ ਦੇ ਬਾਰੇ ਪੁੱਛਿਆ ਤਾਂ ਸਿਮਰਤ ਨੇ ਸਾਨੂੰ ਕਿਹਾ ਕਿ ਇਹ ਮੇਰੇ ਇੱਕ ਕਜ਼ਨ ਦਾ ਵਿਆਹ ਸੀ, ਉੱਥੇ ਮੈਂ ਇਸ ਤਰ੍ਹਾਂ ਦੇ ਕੱਪੜੇ ਪਾਏ। ਦੂਸਰੇ ਪਾਸੇ ਹੈਗੀ ਆ ਅਮਨਦੀਪ ਦੀ ਜ਼ਿੰਦਗੀ। ਸਿਮਰਤ ਨੂੰ ਕੰਟਰੋਲ ਕਰਨ ਦੀ ਕੋਸ਼ਿਸ਼ ਕਰਦਾ। ਸਿਮਰਤ ਕਿੱਥੇ ਜਾ ਰਹੀ ਆ, ਕਿਹਦੇ ਨਾਲ ਜਾ ਰਹੀ ਆ, ਕਦੋਂ ਆਊਗੀ ਵਾਪਸ, ਇਹ ਸਾਰੀਆਂ ਚੀਜ਼ਾਂ ਦਾ ਕੰਟਰੋਲ ਅਮਨਦੀਪ ਰੱਖਣਾ ਸ਼ੁਰੂ ਕਰ ਦਿੰਦਾ। ਹੌਲੀ ਹੌਲੀ ਕਰਕੇ ਅਮਨਦੀਪ ਦਾ ਜਿਹੜਾ ਇਕੱਲਾਪਨ ਹੈ, ਗੁੱਸਾ ਹੈ, ਜੈਲਸੀ ਵੀ ਹੈਗੀ ਆ, ਉਹ ਸਭ ਕੁਝ ਉਹਨੂੰ ਬੀਅਰ ਤੋਂ ਸ਼ਰਾਬ ਵੱਲ ਤੇ ਸ਼ਰਾਬ ਤੋਂ ਹੋਰ ਜ਼ਿਆਦਾ ਸ਼ਰਾਬ ਵੱਲ ਧੱਕ ਦਿੰਦੇ ਆ। ਹੁਣ ਅਮਨਦੀਪ ਦਾ ਪੂਰਾ ਦਾ ਪੂਰਾ ਦਿਨ ਘਰ ਦੇ ਵਿੱਚ ਬੈਠ ਕੇ ਜ਼ਿਆਦਾ ਟਾਈਮ ਸ਼ਰਾਬ ਪੀਣ ਦੇ ਵਿੱਚ ਹੀ ਨਿਕਲਦਾ ਵਾ। ਜਦੋਂ ਸਿਮਰਤ ਘਰ ਆਉਂਦੀ ਆ ਵਾਪਸ ਕਦੇ ਵੀ, ਦੋਨਾਂ ਦੀ ਅਕਸਰ ਹੀ ਲੜਾਈ ਹੁੰਦੀ ਆ। ਸਿਮਰਤ ਦੇ ਕਤਲ ਤੋਂ ਬਾਅਦ ਸਿਮਰਤ ਦੇ ਜਿਹੜੇ ਬ੍ਰਦਰ ਨੇ, ਉਹ ਇਹ ਬਿਆਨ ਦਿੰਦੇ ਆ, ਦੱਸਦੇ ਆ ਇੰਟਰਵਿਊ ਦੇ ਵਿੱਚ ਕਿ ਸਾਨੂੰ ਇੱਕ ਛੋਟੀ ਜਾਣਕਾਰੀ ਵੀ ਨਹੀਂ ਸੀ ਕਿ ਇਹਨਾਂ ਦਾ ਰਿਸ਼ਤਾ ਇੰਨੀ ਬੁਰੀ ਹੱਦ ਤੱਕ ਖਰਾਬ ਹੋਇਆ। ਸਾਨੂੰ ਇੱਕ ਵਾਰ ਇੰਨਾ ਵੀ ਨਹੀਂ ਪਤਾ ਸੀ ਕਿ ਸ਼ਾਇਦ ਥੋੜੀ ਵੀ ਪ੍ਰੋਬਲਮ ਹੋਵੇ। ਤਾਂ ਸਿਮਰਤ, ਜਿਵੇਂ ਮੈਂ ਪਹਿਲਾਂ ਕਿਹਾ, ਇੱਕ ਦੋਹਰੀ ਜ਼ਿੰਦਗੀ ਜਿਉ ਰਹੀ ਸੀ। ਇੱਕ ਜ਼ਿੰਦਗੀ ਉਹਦੀ ਆਪਣੀ, ਦੂਸਰੀ ਜ਼ਿੰਦਗੀ ਹੈਗੀ ਆ ਉਹਦੇ ਪਿਤਾ ਦੇ ਲਈ ਇੱਕ ਵਿਆਹ ਨੂੰ ਨਿਭਾਉਂਦੇ ਰਹਿਣਾ। ਹੋਪ ਸਿਫੋਰਡ ਤੇ ਜੈਕਬ ਸਟਾਰ, ਇਹ ਦੋਨੇ ਬਾਅਦ ਦੇ ਵਿੱਚ ਇੰਟਰਵਿਊ ਦੇ ਵਿੱਚ ਦੱਸਦੇ ਨੇ ਕਿ ਸਿਮਰਤ ਦੀ ਮੌਤ ਤੋਂ ਜਾਂ ਕਹੀਏ ਉਹਦੇ ਕਤਲ ਤੋਂ ਕੁਝ ਮਹੀਨੇ ਪਹਿਲਾਂ ਅਮਨਦੀਪ ਨੇ ਉਹਨੂੰ ਮਾਰਨਾ ਕੁੱਟਣਾ ਸ਼ੁਰੂ ਕਰਤਾ ਸੀ ਤੇ ਈਵਨ ਸਿਮਰਤ ਨੇ ਇਹਨਾਂ ਦੋਨਾਂ ਨੂੰ ਕਾਫੀ ਵਾਰੀ ਇਹ ਕਿਹਾ ਕਿ ਅਮਨਦੀਪ ਨੇ ਉਹਨੂੰ ਕਿਹਾ ਹੋਇਆ ਕਿ ਮੈਂ ਤੈਨੂੰ ਕਤਲ ਕਰ ਦੂੰਗਾ। ਜੈਕਬ ਸਟਾਰ ਤੇ ਹੋਪ ਸਿਫੋਰਡ ਅਗਲੀ ਗੱਲ ਇਹ ਦੱਸਦੇ ਆ ਕਿ ਸਿਮਰਤ ਨੂੰ ਅਮਨਦੀਪ ਨੇ ਇੱਥੋਂ ਤੱਕ ਕਹਿ ਦਿੱਤਾ ਕਿ ਜਾਂ ਤਾਂ ਤੂੰ ਮੈਨੂੰ ਚੁਣ ਲਾ ਜਾਂ ਫਿਰ ਆਪਣੀ ਫੈਮਿਲੀ ਮੈਂਬਰਸ ਤੇ ਆਪਣੇ ਫਰੈਂਡਸ ਨੂੰ, ਤੈਨੂੰ ਸਾਡੇ ਦੋਨਾਂ ਦੇ ਵਿੱਚੋਂ ਇੱਕ ਨੂੰ ਛੱਡਣਾ ਪਊਗਾ। ਪਰ ਜਿਵੇਂ ਕਿ ਸਿਮਰਤ ਨੇ ਕਦੇ ਵੀ ਆਪਣੀ ਵਿਆਹੁਤਾ ਜ਼ਿੰਦਗੀ ਦੀਆਂ ਪ੍ਰੋਬਲਮਸ ਆਪਣੇ ਪਿਤਾ ਦੇ ਨਾਲ, ਆਪਣੇ ਭਾਈ ਦੇ ਨਾਲ ਸ਼ੇਅਰ ਨਹੀਂ ਕੀਤੀਆਂ, ਤਾਂ ਇਹੋ ਜਿਹੇ ਲੋਕਾਂ ਦੇ ਕੋਲ ਜਿਹੜੇ ਅੰਦਰ ਰੱਖਦੇ ਆ ਜ਼ਿਆਦਾ ਗੱਲਾਂ, ਜ਼ਿਆਦਾਤਰ ਉਹ ਡਾਇਰੀ ਲਿਖਦੇ ਆ। ਸਿਮਰਤ ਇੱਕ ਡਾਇਰੀ ਲਿਖਦੇ ਸੀ। 8 ਜਨਵਰੀ, ਆਪਣੀ ਮੌਤ ਤੋਂ ਸਿਰਫ 22 ਦਿਨ ਪਹਿਲਾਂ ਉਹ ਇਹ ਲਿਖਦੇ ਆ ਕਿ ਕੋਈ ਇਨਸਾਨ ਕਿਵੇਂ ਕਿਸੇ ਨੂੰ ਇਹ ਕਹਿ ਸਕਦਾ ਵਾ ਕਿ ਜਾਂ ਮੈਨੂੰ ਚੁਣ ਲਾ ਜਾਂ ਤੂੰ ਆਪਣੇ ਮਾਤਾ ਪਿਤਾ ਨੂੰ ਚੁਣ ਲਾ। ਕੋਈ ਇਨਸਾਨ ਆਪਣੇ ਮਾਤਾ ਪਿਤਾ ਨੂੰ ਕਿਵੇਂ ਛੱਡ ਸਕਦਾ? ਮੈਂ ਕਿਸੇ ਨੂੰ ਹਰਟ ਨਹੀਂ ਕਰਨਾ ਚਾਹੁੰਦੀ, ਮੈਂ ਕਿਸੇ ਨੂੰ ਵੀ ਦੁਖੀ ਨਹੀਂ ਦੇਖ ਸਕਦੀ। ਸ਼ਾਇਦ ਇਹੀ ਉਹ ਕਾਰਨ ਰਹੇ ਹੋਣਗੇ, ਉਹਨੇ ਕਦੇ ਆਪਣੇ ਪਿਤਾ ਨੂੰ ਕੁਝ ਵੀ ਨਹੀਂ ਦੱਸਿਆ। ਜੈਕਬ ਤੇ ਹੋਪ ਇਹ ਚੀਜ਼ ਵੀ ਦੱਸਦੇ ਆ ਕਿ ਜਦੋਂ ਵੀ ਸਿਮਰਤ ਕਦੇ ਉਹਨਾਂ ਦੇ ਨਾਲ ਜਾਂ ਉਹਨਾਂ ਦੇ ਹੋਰ ਦੋਸਤਾਂ ਦੇ ਨਾਲ ਹੁੰਦੇ, ਤਾਂ ਬਹੁਤ ਵਾਰ ਅਮਨਦੀਪ ਬਾਰ-ਬਾਰ ਫੋਨ ਕਰਦਾ, ਪੁੱਛਦਾ ਕਿ ਕਿੱਥੇ ਹੈਗੀ ਆ, ਕੌਣ-ਕੌਣ ਲੋਕ ਨਾਲ ਨੇ। ਤਾਂ ਇੱਕ ਜੈਲਸੀ ਆਪਾਂ ਇੱਥੇ ਕਲੀਅਰ ਦੇਖ ਸਕਦੇ ਹਾਂ। ਹੁਣ ਆਉਂਦਾ 1 ਫਰਵਰੀ ਦਾ ਦਿਨ, ਉਹ ਦਿਨ ਜਿਹੜਾ ਕਿ ਸਿਮਰਤ ਦੀ ਜ਼ਿੰਦਗੀ ਦਾ ਅਖੀਰਲਾ ਦਿਨ ਹੋਣ ਜਾ ਰਿਹਾ ਵਾ। ਉਸ ਦਿਨ ਸਿਮਰਨ ਨੇ ਜੈਕਬ ਤੇ ਹੋਪ ਨੂੰ ਦੱਸਿਆ ਕਿ ਅੱਜ ਮੈਂ ਅਮਨਦੀਪ ਦੇ ਨਾਲ ਬੈਠ ਕੇ ਲੰਬਾ ਟਾਈਮ ਗੱਲ ਕਰਨੀ ਚਾਹੁੰਦੀ ਆ, ਆਪਣੇ ਰਿਲੇਸ਼ਨ ਬਾਰੇ ਉਹਨੂੰ ਸਮਝਾਉਣਾ ਚਾਹੁੰਦੀ ਆ। ਉਸ ਤੋਂ ਬਾਅਦ ਦੁਪਹਿਰ ਦੀ ਗੱਲ ਹੈਗੀ ਆ ਇਹ, ਜਦੋਂ ਸਿਮਰਤ ਇਹਨਾਂ ਦੋਨੇ ਆਪਣੀਆਂ ਦੋਸਤਾਂ ਨੂੰ ਦੱਸਦੇ ਆ ਕਿ ਮੈਂ ਉਹਦੇ ਨਾਲ ਗੱਲ ਕੀਤੀ। ਅੱਗੇ ਉਹ ਆਪਣੀ ਡਾਇਰੀ ਦੇ ਵਿੱਚ ਵੀ ਇਹਦਾ ਜ਼ਿਕਰ ਕਰਦੇ ਆ। ਇੱਥੇ ਉਹ ਲਿਖਦੇ ਆ, ਮੈਂ ਬਹੁਤ ਹੀ ਖੁਸ਼ ਫੀਲ ਕਰ ਰਹੀ ਆ, ਜਿਵੇਂ ਇੱਕ ਬਹੁਤ ਵੱਡਾ ਪੱਥਰ ਮੇਰੇ ਉੱਪਰੋਂ ਉੱਠ ਗਿਆ ਹੋਵੇ। ਇਹ ਬੈਸਟ ਫੀਲਿੰਗ ਆ ਪੂਰੀ ਦੁਨੀਆ ਦੀ। ਮੈਂ ਕਦੇ ਵੀ ਇੰਨੀ ਖੁਸ਼ ਫੀਲ ਨਹੀਂ ਕੀਤਾ। ਹੁਣ ਮੈਨੂੰ ਲੱਗਦਾ ਕਿ ਅੱਗੇ ਸਭ ਕੁਝ ਸਹੀ ਹੋਊਗਾ। ਇਹ ਉਹ ਚੀਜ਼ਾਂ ਨੇ ਆਪਣੀ ਮੌਤ ਤੋਂ ਸਿਰਫ ਕੁਝ ਘੰਟੇ ਪਹਿਲਾਂ ਸਿਮਰਤ ਨੇ ਮਹਿਸੂਸ ਕੀਤੀਆਂ ਤੇ ਲਿਖੀਆਂ। ਪਰ ਇਸ ਤੋਂ ਸਿਰਫ ਕੁਝ ਘੰਟੇ ਤੋਂ ਬਾਅਦ 1 ਫਰਵਰੀ ਦੀ ਰਾਤ ਨੂੰ, ਜਾਂ ਕਹਿ ਲਈਏ ਕਿ 2 ਫਰਵਰੀ ਵੱਡੇ ਤੜਕੇ 3 ਵਜੇ, 4-5 ਵਜੇ, ਕਿਸੇ ਵੀ ਟਾਈਮ ਹੋ ਸਕਦਾ, ਅਮਨਦੀਪ ਫਿਰ ਇੱਕ ਵਾਰ ਆਪਣੇ ਗੁੱਸੇ ਦੇ ਵਿੱਚ ਸਿਮਰਤ ਦੇ ਨਾਲ ਲੜਦਾ, ਜਿਹਨੂੰ ਕਿ ਉਹ ਜੋ ਦੂਸਰੇ ਸਟੂਡੈਂਟ ਹੈਗੇ ਆ ਉਹ ਸੁਣਦੇ ਆ ਤੇ ਬਾਅਦ ਦੇ ਵਿੱਚ ਪੁਲਿਸ ਨੂੰ ਕਾਲ ਵੀ ਕਰਦੇ ਆ। ਇਸ ਲੜਾਈ ਦੇ ਵਿਚਕਾਰ ਕਿਤੇ ਅਮਨਦੀਪ ਸਿਮਰਤ ਦਾ ਕਤਲ ਕਰ ਦਿੰਦਾ। ਨਿਊਯਾਰਕ ਬੇਸਡ ਇੱਕ ਆਰਗੇਨਾਈਜੇਸ਼ਨ ਹੈਗੀ ਆ ਜਿਹਨੂੰ ਚਲਾਉਂਦੇ ਆ ਪੂਰਵੀ ਸ਼ਾਹ। ਇਹ ਆਰਗੇਨਾਈਜੇਸ਼ਨ ਏਸ਼ੀਅਨ ਔਰਤਾਂ ਦੇ ਲਈ ਹੈਗੀ ਆ, ਜਿਹੜੀਆਂ ਕਿ ਉੱਥੇ ਆਪਣੇ ਵਿਆਹਾਂ ਦੇ ਵਿੱਚ ਆਪਣੇ ਪਤੀਆਂ ਦੀ ਕੁੱਟਮਾਰ ਦਾ, ਉਹਨਾਂ ਤੋਂ ਅਬਿਊਜ਼ ਦਾ ਸ਼ਿਕਾਰ ਹੁੰਦੀਆਂ ਨੇ। ਉਹ ਆਪਣੀ ਰਿਪੋਰਟ ਦੇ ਵਿੱਚ ਲਿਖਦੇ ਆ, ਇਹ ਗੱਲ ਹੈਗੀ ਆ 2010 ਦੀ ਜਿਹੜੀ ਇਹ ਰਿਪੋਰਟ ਦੀ ਮੈਂ ਗੱਲ ਕਰ ਰਿਹਾ। ਇੱਥੇ ਉਹ ਲਿਖਦੇ ਆ ਕਿ ਕੱਲੇ ਚਾਰਲਟ ਏਰੀਏ ਦੇ ਵਿੱਚ ਹਰ ਸਾਲ 10 ਤੋਂ ਜ਼ਿਆਦਾ ਏਸ਼ੀਅਨ ਮੂਲ ਦੀਆਂ ਔਰਤਾਂ ਆਪਣੇ ਪਤੀਆਂ ਦੁਆਰਾ ਕਤਲ ਕੀਤੀਆਂ ਜਾਂਦੀਆਂ ਨੇ। ਇਸ ਤੋਂ ਬਾਅਦ ਪੂਰੇ ਅਮਰੀਕਾ ਦੇ ਵਿੱਚ ਹਰ 9 ਸੈਕਿੰਡ ਦੇ ਵਿੱਚ ਇੱਕ ਔਰਤ ਨੂੰ ਕੁੱਟਿਆ ਜਾਂਦਾ ਉਹਦੇ ਹੀ ਪਾਰਟਨਰ ਦੁਆਰਾ। ਉਹਨਾਂ ਨੇ ਇੱਕ ਸਰਵੇ ਕੀਤਾ, ਇਹ ਅੱਜ ਤੋਂ 10 ਸਾਲ ਪਹਿਲਾਂ ਦੀਆਂ ਗੱਲਾਂ ਨੇ। ਅੱਜ ਦੀ ਹਾਲਾਤ ਕੀ ਹੋਊਗੀ ਉਹ ਤੁਸੀਂ ਅੰਦਾਜ਼ਾ ਲਾ ਸਕਦੇ ਹੋ, ਜਿਹੜੇ ਹਿਸਾਬ ਦੇ ਨਾਲ crime ਪੂਰੀ ਦੁਨੀਆ ਦੇ ਵਿੱਚ ਵੱਧ ਰਿਹਾ ਵਾ। ਉਹ ਕਹਿੰਦੇ ਕਿ ਜਿੰਨੀਆਂ ਵੀ ਇੰਡੀਅਨ ਔਰਤਾਂ ਦੇ ਨਾਲ ਅਸੀਂ ਇੰਟਰਵਿਊਜ਼ ਕੀਤੀਆਂ, ਆਪਣਾ ਸਰਵੇ ਕੀਤਾ, ਉਹਨਾਂ ਦੇ ਵਿੱਚੋਂ 40% ਤੋਂ ਜ਼ਿਆਦਾ ਨੇ ਇਹ ਮੰਨਿਆ ਕਿ ਉਹ ਕਿਸੇ ਨਾ ਕਿਸੇ ਟਾਈਮ ਦੇ ਉੱਪਰ ਜਾਂ ਅਕਸਰ ਹੀ ਆਪਣੇ ਪਤੀਆਂ ਤੋਂ ਪ੍ਰਤਾੜਿਤ ਹੁੰਦੀਆਂ ਰਹਿੰਦੀਆਂ ਨੇ, ਉਹਨਾਂ ਦੀ ਕੁੱਟਮਾਰ ਦਾ ਸ਼ਿਕਾਰ ਹੁੰਦੀਆਂ ਰਹਿੰਦੀਆਂ ਨੇ। ਸਿਮਰਤ ਦੀ ਮੌਤ ਤੋਂ ਬਾਅਦ ਵੀ ਸਭ ਤੋਂ ਪਹਿਲਾਂ ਤਾਂ ਉਹਨਾਂ ਦੇ ਪਿਤਾ ਦਲਜੀਤ ਸਿੰਘ ਹੋਣਾ ਨੂੰ, ਉਹਨਾਂ ਦੀ ਪੂਰੀ ਫੈਮਿਲੀ ਨੂੰ ਇੱਕ ਸ਼ੌਕ ਲੱਗਦਾ, ਇੱਕ ਝਟਕਾ ਲੱਗਦਾ ਕਿ ਉਹਨਾਂ ਦੀ ਬੇਟੀ ਇੱਕ ਇੰਨੇ ਬੁਰੇ ਰਿਲੇਸ਼ਨ ਦੇ ਵਿੱਚ ਰਹਿੰਦੀ ਰਹੀ, ਪਰ ਉਹਨੇ ਕਦੇ ਵੀ ਉਹਨਾਂ ਨੂੰ ਦੱਸਿਆ ਨਹੀਂ। ਸ਼ਾਇਦ ਸਿਮਰਤ ਨੂੰ ਇਹ ਲੱਗਿਆ ਹੋਵੇ ਕਿ ਉਹ ਆਪਣੀ ਲਾਈਫ ਨੂੰ ਇੱਕ ਬੈਲੈਂਸ ਕਰ ਸਕਦੀ ਆ, ਪਰ ਜਿਹੜਾ ਕਿ ਅਖੀਰ ਦੇ ਵਿੱਚ ਪੋਸੀਬਲ ਨਹੀਂ ਹੋਇਆ। ਤਾਂ ਫਾਈਨਲੀ ਉਹ ਵੀ ਇੱਕ ਆਰਗੇਨਾਈਜੇਸ਼ਨ ਜੁਆਇਨ ਕਰਦੇ ਆ ਜਿਹਦੇ ਵਿੱਚ ਇਹ ਹਮੇਸ਼ਾ ਕਿਹਾ ਜਾਂਦਾ ਵਾ ਕਿ ਜੇ ਤੁਸੀਂ ਆਪਣੀ ਮੈਰਿਡ ਲਾਈਫ ਦੇ ਵਿੱਚ ਆਪਣੇ ਪਾਰਟਨਰ ਤੋਂ ਕਿਸੇ ਵੀ ਤਰ੍ਹਾਂ ਦੇ ਨਾਲ ਕੁੱਟਮਾਰ ਦਾ ਜਾਂ ਕਿਸੇ ਵੀ ਅਬਿਊਜ਼ ਦਾ ਸ਼ਿਕਾਰ ਹੋ ਰਹੇ ਹੋ ਤਾਂ ਬੈਟਰ ਆ ਕਿ ਬੋਲੋ, ਤਾਂ ਕਿ ਅੱਗੇ ਕਿਸੇ ਵੀ ਲੜਕੀ ਦੀ ਹੋਣੀ ਸਿਮਰਤ ਦੀ ਤਰ੍ਹਾਂ ਨਾ ਹੋਵੇ। ਇਹ ਸੀਗੀ ਸਿਮਰਤ ਦੀ ਜ਼ਿੰਦਗੀ, ਜਿਹੜੀ ਕਿ ਬਹੁਤ ਹੀ ਛੋਟੀ ਉਮਰ ਦੇ ਵਿੱਚ ਖਤਮ ਹੋ ਗਈ। ਸਭ ਤੋਂ ਪਹਿਲੀ ਗਲਤੀ ਉਹਦੇ ਆਪਣੇ ਪਿਤਾ ਕਰਦੇ ਆ, ਆਪਣੀ 12 ਸਾਲ ਦੀ ਬੇਟੀ ਨੂੰ ਕਿਸੇ ਦੇ ਪੱਲੇ ਬੰਨ੍ਹ ਦੇਣਾ, ਕਿਉਂਕਿ ਇਹਨੂੰ ਤਾਂ ਬੰਨ੍ਹ ਦੇਣਾ ਹੀ ਕਿਹਾ ਜਾਊਗਾ, ਇਹ ਕੋਈ ਰਿਸ਼ਤਾ ਨਹੀਂ ਹੈਗਾ। ਹਾਲੇ ਉਹ ਬੱਚਾ ਟੀਨੇਜ ਦੇ ਵਿੱਚ ਵੀ ਨਹੀਂ ਪਹੁੰਚਿਆ, 13 ਸਾਲ ਦਾ ਵੀ ਨਹੀਂ ਹੋਇਆ। ਦੋ ਇਹੋ ਜਿਹੇ ਨੌਜਵਾਨ ਮਿਲਦੇ ਆ ਜਿਨ੍ਹਾਂ ਦੀ ਦੁਨੀਆ ਬਿਲਕੁਲ ਵੱਖਰੀ ਵੱਖਰੀ ਆ। ਤਾਂ ਪਹਿਲੀ ਗਲਤੀ ਉਹਨਾਂ ਦੀ ਹੈਗੀ ਆ। ਤੁਹਾਡੇ ਇਸ ਪੂਰੇ ਕੇਸ ਦੇ ਬਾਰੇ ਚ ਕੀ ਵਿਚਾਰ ਨੇ? ਕਿਹਦੀ ਗਲਤੀ ਜ਼ਿਆਦੇ ਆ, ਕਿਹਦੀ ਗਲਤੀ ਘੱਟ ਹੈਗੀ ਆ? ਕੀ ਤੁਸੀਂ ਇਸ ਪੂਰੀ ਵਰਤਾਰੇ ਬਾਰੇ ਸੋਚਦੇ ਹੋ? ਇਹ ਤੁਸੀਂ ਆਪਣੇ ਕਮੈਂਟਸ ਦੇ ਵਿੱਚ ਲਿਖ ਕੇ ਜ਼ਰੂਰ ਭੇਜਿਓ। ਹੁਣ ਮੈਂ ਤੁਹਾਨੂੰ ਮਿਲੂੰਗਾ ਕੱਲ ਨੂੰ ਕਿਸੇ ਹੋਰ ਵੀਡੀਓ ਦੇ ਵਿੱਚ ਕਿਸੇ ਹੋਰ ਕਹਾਣੀ ਦੇ ਨਾਲ।